ਆਉਣਾ ਚਾਹੀਦਾ ਨਾਲ। ਹਾਂਜੀ ਸਰ, ਇਹ
ਹਾਂਜੀ, ਤੁਸੀਂ
ਅੱਜ
ਮੌਤ ਕਿੱਦਾਂ ਹੋਈ?
ਤੁਹਾਨੂੰ ਕਦੋਂ ਤੁਹਾਨੂੰ ਕਦੋਂ ਪਤਾ ਲੱਗਿਆ?
ਕਦੋਂ?
ਸਾਨੂੰ ਰਾਤ ਪਤਾ ਲੱਗਿਆ ਸੀ।
ਅੱਛਾ, ਕਿੱਦਾਂ ਕਿੱਦਾਂ ਹੋਈ ਹੈ ਜੀ?
ਰਾਤ ਅ, ਮੈਂ ਮਾਨਸਾ ਰਹਿੰਦਾ ਸੀ, ਇਹਨਾਂ ਨੇ ਮੁੰਡੇ ਨੇ ਫੋਨ ਕੀਤਾ, ਨਾਹਰ ਸਿੰਘ ਨੇ ਮੈਨੂੰ ਕਹਿੰਦਾ, ਤੈਨੂੰ ਕਿਸੇ ਗੱਲ ਦਾ ਪਤਾ ਲੱਗਿਆ?
ਹਾਂ।
ਮੈਂ ਕਿਹਾ ਨਹੀਂ। ਕਹਿੰਦਾ ਆਪਣੀ ਤੇਰੀ ਭਾਣਜੀ ਆ ਜਿਹੜੀ, ਉਹਦੀ ਮੌਤ ਹੋ ਗਈ।
ਹਾਂ,
ਅੱਛਾ।
ਹਾਂ।
ਅੱਛਾ, ਕੀ ਨਾਮ ਹੈ ਭਾਂਜੀ ਦਾ?
ਹਾਂ, ਸਿਮਰਜੀਤ।
ਹੈਂ?
ਸਿਮਰਜੀਤ।
ਸਿਮਰਜੀਤ। ਅੱਛਾ, ਕਿੰਨੀ ਉਮਰ ਹੋਣੀ ਹੈ?
ਹਾਂ। ਉਮਰ ਚੌਵੀ ਸਾਲ।
ਚੌਵੀ ਸਾਲ। ਅ, ਵਿਆਹੇ ਹੋਏ ਸੀਗੇ ਕੀ?
ਹਾਂ। ਨਹੀਂ ਨਹੀਂ, ਵਿਆਹੀ ਨਹੀਂ ਸੀ, ਕੁਆਰੇ ਸੀ,
ਕੁਆਰੇ ਸੀਗੇ। ਠੀਕ ਹੈ। ਇਹ
ਤੇ ਕੀ ਮੈਂ ਮ- ਮਤਲਬ ਕੁਝ ਪਰੇਸ਼ਾਨੀ ਸੀਗੀ?
ਕੁਆਰੇ ਸੀ। ਪਰੇਸ਼ਾਨੀ ਤਾਂ ਮਾੜਾ ਦਾਦੀ ਨੇ ਪਾਲੀ ਸੀ ਤੇ
ਹਾਂ।
ਉਹ ਮਰ ਗਈ।
ਦਾਦੀ ਮਰ ਗਈ, ਉਸੇ ਦੇ ਕੋਈ ਮਾੜਾ, ਹਾਂ, ਉਹਨਾਂ ਦਾ ਕੋਈ ਗਮ ਆ ਗਿਆ ਵੀ ਉਹ ਉਹਦਾ ਦਾਦਾ ਸੀ ਜਿਹੜਾ, ਉਹ ਅੰਨ੍ਹਾ ਸੀ ਤੇ ਉਹ ਮਾ- ਮਾੜਾ
ਅੱਛਾ, ਉਹ- ਉਹਨਾਂ ਉਹਨਾਂ ਦੇ ਉਹਨਾਂ ਦਾ ਗਮ ਆ ਗਿਆ। ਹੂੰ ਹੂੰ
ਅੱਛਾ,
ਜਿਹਾ ਦਾਰੂ ਦੂਰੂ ਪੀਂਦਾ
ਦਾਰੂ ਦੂਰੂ ਪੀਂਦਾ।
ਤੇ ਪਹਿਲਾਂ ਵੀ ਕੋਈ ਗੱਲ ਗੁੱਲ ਕੀਤੀ ਬ-
ਸੀ। ਨਹੀਂ, ਕੋਈ ਗੱਲ ਨਹੀਂ ਕੀਤੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਦੋ ਦਿਨ ਹੀ।
ਅੱਛਾ, ਦਾਦੀ ਦੀ ਡੈਥ ਕਦੋਂ ਹੋਈ ਸੀਗੀ?
ਆਹ ਦੋ ਕੁ ਮਹੀਨੇ ਹੋ ਗਏ, ਸੋਲਾਂ ਤਰੀਕ ਨੂੰ,
ਸੋਲਾਂ ਤਰੀਕ ਨੂੰ, ਸੋਲਾਂ ਸਤੰਬਰ।
ਸੋਲਾਂ ਤਰੀਕ ਨੂੰ ਹੋਈ ਸੀ।
ਸੋਲਾਂ ਤਰੀਕ ਨੂੰ ਹੋਈ ਸੀ।
ਆਹੋ।
शिनाख्त करनी है आपने, आप आ जाओ ना पहले, चलो उसके बाद।
ਹਾਂਜੀ ਹਾਂਜੀ।
ਬਸ ਜੀ, ਰੋਲ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ ਹਾਂਜੀ ਸਰ।
ਇਹ ਐਸਆਈ ਮੇਜਰ ਸਿੰਘ, ਥਾਣਾ ਲਾਡੋਵਾਲਾ।
ਮੇਜਰ ਮੇਜਰ ਜੀ, ਇਹ ਜਿਹੜੇ ਐਨਡੀਆਰਐਫ ਮਹਿਲਾ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋਈ- ਮੌਤ ਹੋਈ ਹੈ, ਕਿਸ ਤਰ੍ਹਾਂ ਮੌਤ ਹੋਈ ਹੈ, ਕੀ ਕਾਰਨ ਹੈ ਸਾਰਾ?
ਇਹ ਲੜਕੀ ਸਿਮਰਜੀਤ ਕੌਰ ਆ, ਸਾਲ ਵੀਹ ਸੌ ਇੱਕੀ ਦੀ ਭਰਤੀ ਹੋਈ ਆ ਕਾਂਸਟੇਬਲ।
ਜੀ। ਜੀ।
ਮਤਲਬ ਕੱਲ੍ਹ ਸਾਨੂੰ ਮਤਲਬ ਚਾਰ ਕੁ ਵਜੇ ਨਾਲ ਪਤਾ ਫੋਨ ਆਇਆ ਸੀ ਐਨ ਡੀ ਐਫ ਆਰ camp ਚੋਂ,
ਜੀ।
ਅੱਛਾ।
ਇੱਦਾਂ ਕਰਕੇ ਕੋਈ ਲੜਕੀ ਹੈ, ਦਰਵਾਜ਼ਾ ਨਹੀਂ ਅੰਦਰੋਂ ਖੋਲ੍ਹ ਰਹੀ।
ਜੀ।
ਅੱਛਾ।
ਉਹ ਫਿਰ ਜਾ ਕੇ ਆਪਣੇ ਐਸ ਐਚ ਓ ਸਾਹਿਬ ਵੀ ਗਏ ਮੌਕੇ 'ਤੇ, ਏ ਸੀ ਪੀ ਸਾਹਿਬ ਵੀ ਆਏ ਸੀ।
ਜੀ।
ਹੂੰ ਹੂੰ।
ਜਾ ਕੇ ਤਾਲਾ ਖੁਲਵਾਇਆ ਅਤੇ ਅੰਦਰ ਇਹਨੇ ਫਾਹਾ ਲਿਆ ਸੀ ਪੱਖੇ ਦੇ ਨਾਲ।
ਜੀ। ਜੀ।
ਤੇ ਹੋਸਟਲ ਹੋਸਟਲ ਸੀਗਾ ਇਹ?
ਉਹ ਕੈਂਪ ਆ ਉਹਨਾਂ ਦਾ ਐਨ ਡੀ ਆਰ ਐਫ ਦਾ,
ਅੱਛਾ।
ਅੱਛਾ, ਅ- ਅੰਦਰ ਹੀ ਅੰਦਰ ਹੀ ਸੀਗਾ ਜੀ।
ਅੰਦਰ ਫਾਹਾ ਲਿਆ ਸੀ ਪੱਖੇ ਦੇ ਨਾਲ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ। ਤੇ ਇਹਦੇ ਰੂਮ 'ਚ ਹੋਰ ਵੀ ਕੋਈ ਨਾਲ ਰਹਿੰਦਾ ਸੀਗਾ?
ਸੇ
ਨਾਲ ਜਿਹੜੀ ਮੇਟ ਰਹਿੰਦੀ ਸੀ ਕੁੜੀ, ਉਹ ਜੰਮੂ ਡਿਊਟੀ ਗਈ ਆ।
ਹੂੰ ਜੰਮੂ ਡਿਊਟੀ।
ਅੱਛਾ, ਇਹ ਇਕੱਲੀ ਸੀ।
ਹਾਂ, ਇਹ ਇਕੱਲੀ ਸੀ। ਕੱਲ੍ਹ ਅੱਠ ਤੋਂ ਲੈ ਕੇ ਬਾਰਾਂ ਵਜੇ ਤੱਕ ਇਹਨੇ ਮਤਲਬ ਆਪਣੀਆਂ ਕਲਾਸਾਂ ਅਟੈਂਡ ਕੀਤੀਆਂ
ਅੱਛਾ ਜੀ। ਹੂੰ
ਠੀਕ ਹੈ।
ਅਤੇ ਤਿੰਨ ਵਜੇ ਵਾਲੇ ਪ੍ਰੋਗਰਾਮ ਵਿੱਚ ਨਹੀਂ ਆਈ, ਜਿੱਥੋਂ ਉਹਨਾਂ ਨੇ ਮਤਲਬ ਚੈੱਕ ਕੀਤਾ ਅਤੇ
ਹੂੰ
ਠੀਕ ਹੈ।
ਮਤਲਬ ਇਹ ਭਾਣਾ ਵਰਤਿਆ। ਬਾਕੀ ਤਫਤੀਸ਼ ਕਰ ਰਹੇ ਅਸੀਂ।
ਇਹ ਟ੍ਰੇਨਿੰਗ 'ਤੇ ਸੀਗੇ, ਟ੍ਰੇਨਿੰਗ ਕਰ ਰਹੇ ਸੀ?
ਨਹੀਂ ਨਹੀਂ, ਟ੍ਰੇਨਿੰਗ ਨਹੀਂ, ਤੇ ਇੱਕੀ ਦੀ ਭਰਤੀ ਆ, ਡਿਊਟੀ ਮਤਲਬ ਰੋਜ਼ ਇਹਨਾਂ ਦੀ ਕੋਈ ਨਾ ਕੋਈ ਟ੍ਰੇਨਿੰਗ ਚੱਲਦੀ ਰਹਿੰਦੀ ਆ।
ਹੂੰ
ਠੀਕ ਹੈ, ਠੀਕ ਹੈ, ਪ੍ਰੈਕਟਿਸ।
ਅੱਛਾ, ਪ੍ਰੈਕਟਿਸ ਚੱਲਦੀ ਹੋਣੀ ਹੈ।
ਹਾਂਜੀ।
ਪ੍ਰੈਕਟਿਸ। ਅੱਛਾ ਸਰ, ਇਹ ਜਿਹੜੀ ਅ, ਤੁਸੀਂ ਅ, ਕੋਈ ਫੋਨ ਦੇ ਵਿੱਚੋਂ ਮਿਲਿਆ ਕੁਛ, ਕੋਈ <coughs> ਗੱਲਬਾਤ ਹੋਈ ਕੁਛ ਸ਼ਨਾਖਤ ਕਰਕੇ?
ਫੋਨ ਅਜੇ ਤਫਤੀਸ਼ ਚੱਲ ਰਹੀ, ਅੱਗੇ ਚੱਲ ਰਹੀ ਹੈ।
ਤਫਤੀਸ਼ ਚੱਲ ਰਹੀ।
ਅੱਗੇ ਜਿੱਦਾਂ ਤਫਤੀਸ਼ ਮੋਬਾਈਲ ਤੋਂ ਚੈੱਕ ਕਰਾਂਗੇ, ਫਿਰ ਅੱਗੇ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ।
ਹੂੰ ਇਹ ਸਰ ਜਿਹੜੇ ਪੱਖੇ ਨਾਲ ਲੜਕੇ ਨੇ, ਤੁਸੀਂ ਜਿਵੇਂ ਦੱਸ ਰਹੇ ਹੋ ਕਿ ਅ, ਰੱਸੀ ਨਾਲ ਸੀਗਾ ਜਾਂ ਚੁੰਨੀ ਨਾਲ ਸੀਗਾ?
ਚੁੰਨੀ ਨਾਲ।
ਚੁੰਨੀ ਨਾਲ ਸੀ, ਠੀਕ ਹੈ। ਸਮਾਂ ਕਿੰਨੇ ਵਜੇ ਦਾ ਕਰੀਬ ਹੋਣਾ ਕੁਛ ਐਗਜ਼ੈਕਟ?
ਦੱਸਿਆ ਤੁਹਾਨੂੰ ਚਾਰ ਵਜੇ ਦੇ ਹੀ ਤੁਹਾਨੂੰ ਪਤਾ ਲੱਗਾ ਹੈ।
ਚਾਰ ਵਜੇ ਤੱਕ, ਚਾਰ ਵਜੇ ਤੁਹਾਨੂੰ ਪਤਾ ਲੱਗਿਆ।
ਹੂੰ।
ਠੀਕ ਠੀਕ ਹੈ sir, thank you, thank you.
ਇੱਦਾਂ ਨਾ ਕਰਿਆ ਕਰੋ।